ਸਤਿਗੁਰੂ ਦੀ ਸਾਜੀ ਨਿਵਾਜੀ ਗੁਰੂ ਖਾਲਸਾ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਗਰੀਬ ਨਵਾਜ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਜੀ ਜਿਸ ਵਕਤ ਸੰਸਾਰ ਦੀ ਕਲਿਆਣ ਵਾਸਤੇ ਸਤਿਗੁਰੂ ਮਹਾਰਾਜ ਸਾਹਿਬ ਮਾਝ ਰਾਗ ਨੂੰ ਲਿਖਾ ਰਹੇ ਸਨ, ਅਸ਼ਟਪਦੀਆਂ ਦੀ ਸਮਾਪਤੀ ਕਰਨ ਤੋਂ ਬਾਅਦ ਗੁਰੂ ਮਹਾਰਾਜ ਸਾਹਿਬ ਮੰਜੀ ਸਾਹਿਬ ਵਿੱਚ ਸੰਗਰਾਂਦ ਦਾ ਦਿਹਾੜਾ ਸੀ, ਦੀਵਾਨ ਲੱਗਾ ਹੋਇਆ ਸੀ, ਸੰਗਤਾਂ ਚਾਰ ਚੁਫੇਰੇ ਜੁੜ ਕੇ ਬੈਠੀਆਂ ਸਨ। ਭਾਈ ਬੁੱਢਾ ਸਾਹਿਬ ਜੀ, ਭਾਈ ਸਾਲੋ ਸਾਲੋ ਜੀ, ਹੋਰ ਗੁਰਮੁਖ ਸਿੱਖ ਮਹਾਰਾਜ ਸਾਹਿਬ ਦੇ ਪ੍ਰੇਮੀ, ਇੱਕ ਪਾਸੇ ਬ੍ਰਹਮ ਗਿਆਨੀਆਂ ਦੀ ਸਾਧ ਸੰਗਤ ਦੀ ਪੰਗਤ ਲੱਗੀ ਹੋਈ ਹੈ, ਇੱਕ ਪਾਸੇ ਜੀਵਨ ਮੁਕਤ ਵਿਦੇਹ ਮੁਕਤ ਬੈਠੇ ਹਨ, ਦੂਸਰੇ ਪਾਸੇ ਸੇਵਕ ਭਾਈ ਮੰਝ ਜੈਸੇ, ਭਾਈ ਪੁਰਾਣੇ ਜੈਸੇ ਗੁਰੂ ਸਾਹਿਬ ਦੀ ਹਜ਼ੂਰੀ 'ਚ ਦਰਸ਼ਨ ਕਰ ਰਹੇ ਹਨ। ਤੀਜੇ ਪਾਸੇ ਭਾਈ ਮਰਯਾਦਾ ਪੁਰਸ਼ੋਤਮ ਭਾਈ ਗੁਰਦਾਸ ਸਾਹਿਬ ਜੀ, ਜੋ ਗੁਰੂ ਘਰ ਦੇ ਅਨੰਨ ਸੇਵਕ ਹੋਏ ਹੈ, ਜਿਨ੍ਹਾਂ ਨੂੰ ਬਿਆਸ ਦਾ ਖਿਤਾਬ ਸੰਗਤਾਂ ਦਿੰਦੀਆਂ ਹਨ, ਪਰ ਭਾਈ ਸਾਹਿਬ ਜੀ ਜੋ ਗੁਰੂ ਸਾਹਿਬ ਦੇ ਅਨੰਨ ਸੇਵਕ ਹਨ, ਜਿਨ੍ਹਾਂ ਨੂੰ ਅੰਮ੍ਰਿਤ ਬਾਣੀ ਹੱਥੀਂ ਲਿਖੀ ਹੈ, ਉਹਨਾਂ ਦੀ ਮਹਿਮਾ ਕਿਸੇ ਰਿਸ਼ੀ ਦੇ ਬਰਾਬਰ ਕਿਵੇਂ ਦਿੱਤੀ ਜਾ ਸਕਦੀ ਹੈ? ਭਾਈ ਗੁਰਦਾਸ ਸਾਹਿਬ ਭਾਈ ਗੁਰਦਾਸ ਹੀ ਹਨ, ਸੋ ਕਿਸੇ ਦੀ ਉਪਮਾ ਨਹੀਂ ਦਿੱਤੀ ਜਾ ਸਕਦੀ। ਐਸੇ ਮਹਾਂਪੁਰਖ ਭਾਈ ਗੁਰਦਾਸ ਸਾਹਿਬ ਜੀ ਬ੍ਰਹਮ ਗਿਆਨੀ ਸਤਿਗੁਰਾਂ ਦੀ ਹਜ਼ੂਰੀ 'ਚ ਬੈਠੇ ਹਨ। ਹੋਰ ਗੁਰਸਿੱਖ ਕਮਾਈ ਵਾਲੇ, ਕਰਨੀ ਵਾਲੇ, ਮਾਈ ਸੇਵਾ ਜਿਹੜੀ ਤੀਜੇ ਪਾਤਸ਼ਾਹ ਦੇ ਦਰਬਾਰ ਵਿੱਚ ਜਦੋਂ ਬੌਲੀ ਸਾਹਿਬ ਦੀ ਸੇਵਾ ਹੋਈ ਹੈ, ਕਾਬਲੋਂ ਆ ਕੇ ਸੇਵਾ ਕਰਦੀ ਸੀ, ਉਹ ਮਾਈ ਸੇਵਾ ਦੀ ਲੰਮੀ ਉਮਰ ਸੀ। ਉਹ ਮਾਈ ਸੇਵਾ ਵੀ ਗੁਰੂ ਕੇ ਦਰਬਾਰ ਜੀ ਦੇ ਨਾਂ ਤੇ ਮਾਈ ਸੇਵਾ ਬਾਜ਼ਾਰ ਬਣਿਆ। ਇਹ ਮਾਤਾ ਕਾਬਲ ਦੀ ਸੀ। ਇਹ ਵੀ ਸਤਿਗੁਰੂ ਦੇ ਦਰਬਾਰ ਵਿੱਚ ਸ਼ਕਤੀ ਵਾਲੀ, ਜਿਹੜੀ ਹਰ ਰੋਜ਼ ਕਾਬਲ ਤੋਂ ਗੋਇੰਦਵਾਲ ਸਾਹਿਬ ਆ ਕੇ ਟਹਿਲ ਕਰਿਆ ਕਰਦੀ, ਏਡੀ ਤਾਕਤ ਦੀ ਮਾਲਕ ਸੀ। ਉਹ ਵੀ ਗੁਰੂ ਸਾਹਿਬ ਦੇ ਦੀਵਾਨ ਵਿੱਚ ਸਜੀ ਹੋਈਆਂ ਮਾਈਆਂ। ਗੁਰੂ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਦਾ ਭਰਪੂਰ ਦੀਵਾਨ ਲੱਗਾ ਹੋਇਆ ਹੈ। ਉਸ ਵਕਤ ਇੱਕ ਅੱਗੇ ਵਿਦਵਾਨ ਪੰਡਤ ਸੀ ਸੀ ਅੰਮ੍ਰਿਤਸਰ ਸਾਹਿਬ ਦੀ ਨਵੀਂ ਆਬਾਦੀ ਵੇਖ ਕੇ, ਇਹਨ ਵੀ ਇੱਥੇ ਨਵਾਂ ਸੰਗਤਾਂ ਦੀਆਂ ਰੌਣਕਾਂ ਵੇਖ ਕੇ ਆ ਕੇ ਆਬਾਦ ਹੋ ਗਿਆ ਸੀ। ਗੁਰੂ ਕੇ ਮਹਿਲਾਂ ਦੇ ਪਾਸ ਇਹ ਭਾਈ ਸਾਧੂ ਦੀ ਜਿੱਥੇ ਧਰਮਸ਼ਾਲਾ ਹੈ, ਉੱਥੇ ਪੰਡਤ ਦਾ ਘਰ ਸੀ।
ਹਮੇਸ਼ਾ ਲਈ ਜਦੋਂ ਸੰਗਰਾਂਦ ਦਾ ਦਿਨ ਹੁੰਦਾ, ਉਸ ਦਿਨ ਸੰਗਤਾਂ ਦੇ ਤਾਈਂ ਫਲਾਦੇਸ਼ ਮਹੀਨੇ ਦਾ ਸੁਣਾ ਕੇ ਕੋਈ ਪੈਸਾ ਆਨਾ ਟਕਾ ਜੋ ਕੋਈ ਸਿੱਖ ਦਿੰਦੇ ਲੈ ਜਾਂਦਾ। ਇਸ ਪ੍ਰਕਾਰ ਪੈਸਿਆਂ ਦੇ ਪ੍ਰਾਪਤੀ ਹੋਣੇ ਕਰਕੇ ਕਾਫੀ ਮਾਇਆ ਵਾਲਾ ਹੋ ਕੇ ਇਸ ਨੂੰ ਮਕਾਨ ਆਪਦੇ ਬਣਾ ਲਏ, ਚੰਗੀ ਗੁਜ਼ਾਰ ਚੱਲਣ ਲੱਗ ਗਈ। ਉਸ ਵਕਤ ਇੱਕ ਦਿਨ ਇਹਨੂੰ ਮਾਣ ਹੋ ਗਿਆ ਬ੍ਰਾਹਮਣ ਨੂੰ ਕਿ ਵੇਖੋ ਬ੍ਰਾਹਮਣ ਅਸੀਂ ਚੌਹਾਂ ਯੁੱਗਾਂ ਦੇ ਗੁਰੂ ਕਹਾਉਂਦੇ ਆਏ ਹਾਂ, ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਸੋਢ ਵੰਸ਼ ਦੇ ਸੂਰਜ ਗੁਰੂ ਹਨ। ਅੱਜ ਸਾਨੂੰ ਬ੍ਰਾਹਮਣਾਂ ਦੀ ਕੋਈ ਕਦਰ ਨਹੀਂ ਰਹਿ ਗਈ। ਇਸ ਮਾਣ 'ਚ ਬੈਠਾ ਸੀ। ਸਿੱਖ ਨੂੰ ਜਾ ਕੇ ਕਿਹਾ ਕਿ ਚਲੋ ਪੰਡਤ ਜੀ, ਸੰਗਰਾਂਦ ਦਾ ਦਿਹਾੜਾ ਹੈ, ਸਤਿਗੁਰ ਦੀ ਸਭਾ ਵਿੱਚ ਚੱਲ ਕੇ ਮਹੀਨੇ ਦਾ ਫਲਾਦੇਸ਼ ਆਪ ਸੁਣਾਓ ਚੱਲ ਕੇ। ਬ੍ਰਾਹਮਣ ਨੇ ਹੰਕਾਰ ਦੇ ਨਾਲ ਉਸ ਵੇਲੇ ਕਿਹਾ ਕਿ ਭਈ ਗੁਰੂ ਤਾਂ ਤੁਸੀਂ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਨੂੰ ਮੰਨਦੇ ਹੋ ਤੇ ਮੈਂ ਫਲਾਦੇਸ਼ ਮਹੀਨੇ ਸੁਣਾਉਣ ਵਾਸਤੇ ਨਹੀਂ ਮੈਂ ਜਾਣਾ ਚਾਹੁੰਦਾ। ਸੁਣ ਕੇ ਸਿੱਖ ਨੇ ਭਾਈ ਬੁੱਢੇ ਸਾਹਿਬ ਨੂੰ ਕਿਹਾ। ਭਾਈ ਬੁੱਢਾ ਸਾਹਿਬ ਜੀ ਨੂੰ ਉਸ ਵੇਲੇ ਗੁਰੂ ਸਾਹਿਬ ਦੀ ਹਜ਼ੂਰੀ 'ਚ ਖੜ੍ਹ ਕੇ ਅਰਜ਼ ਕੀਤੀ, ਮੰਜੀ ਸਾਹਿਬ ਦੀਵਾਨ ਸਜਿਆ ਹੋਇਆ ਹੈ, ਜੋ ਗੁਰੂ ਕੇ ਬਾਗ ਵਿੱਚ ਸ਼ੰਖ ਮਰਮਰ ਦੀ ਛਤਰੀ ਵਾਲੀ ਮੰਜੀ ਹੈ, ਉੱਥੇ ਮਹਾਰਾਜ ਸਾਹਿਬ ਜੀ ਦੀਵਾਨ 'ਚ ਬੈਠੇ ਹਨ। ਭਾਈ ਬੁੱਢੇ ਸਾਹਿਬ ਨੂੰ ਕਿਹਾ, ਸਤਿਗੁਰੂ ਜੀ ਨੂੰ, ਭਾਈ ਸਾਹਿਬ ਆਪ ਖੜੇ ਕਿਉਂ ਹੋ ਗਏ? ਕਹਿਣ ਲੱਗੇ, ਮਹਾਰਾਜ ਖੜੇ ਹੋ ਕੇ ਸਾਰੀ ਸੰਗਤ ਬਾਬਤ ਅਰਜ਼ ਕਰਨ ਦਾ ਸਮਾਂ ਹੈ। ਮਹਾਰਾਜ ਨੇ ਕਿਹਾ, ਕਹੋ ਆਪ। ਉਸ ਵੇਲੇ ਕਿਹਾ ਕਿ ਸੱਚੇ ਪਾਤਸ਼ਾਹ, ਆਪ ਦਾ ਸਿੱਖੀ ਪੰਥ ਹੈ, ਆਪ ਨੇ ਸਭ ਬਖਸ਼ਿਸ਼ਾਂ ਦਿੱਤੀਆਂ ਸਿੱਖਾਂ ਦੇ ਤਾਈਂ, ਕੀ ਹੁਣ ਬ੍ਰਾਹਮਣ ਕਿਸੇ ਦੇ ਮੁਥਾਜ ਮਹਾਰਾਜ ਰੱਖ ਕੇ ਆਪਦੇ ਪੰਥ ਨੂੰ ਮਹੀਨਿਆਂ ਦੇ ਫਲਾਦੇਸ਼ ਹੋਰ ਕਿਸੇ ਦੇ ਮੁਖੋਂ ਸੁਣਿਆ ਕਰਨਗੇ? ਸੁਣ ਕੇ ਸਤਿਗੁਰਾਂ ਨੇ ਕਿਹਾ, ਭਾਈ ਬੁੱਢਾ ਸਾਹਿਬ ਜੀ, ਸ੍ਰੀ Guru_Nanak_Dev ਜੀ ਨੇ ਤੁਖਾਰੀ ਰਾਗ ਵਿੱਚ ਬਾਰਾਂ ਮਾਹਾਂ ਉਚਾਰਨ ਕੀਤਾ ਹੈ। ਭਾਈ ਸਾਹਿਬ ਨੇ ਕਿਹਾ ਕਿ ਮਹਾਰਾਜ, ਉਹ ਸਤਿਗੁਰਾਂ ਨੇ ਪਵਿੱਤਰ ਬਾਣੀ ਜੋ ਉਚਾਰੀ ਹੈ, ਉਸ ਦੇ ਅਰਥ ਕਰਨ ਤੋਂ ਸਮਝ ਪੈਂਦੀ ਹੈ, ਪਾਠ ਕਰਨ ਨਾਲ ਸਮਝ ਘੱਟ ਪੈਂਦੀ ਹੈ। ਉਹਦੇ ਚ ਮਹਾਰਾਜ ਨੇ ਗੁਪਤਾ ਅਲੰਕਾਰ ਬਹੁਤ ਸਾਰੇ ਵਰਤੇ ਹਨ, ਰੂਪਕ ਅਲੰਕਾਰ ਤੋਂ ਪ੍ਰਤੀਤ ਹੁੰਦੇ ਹੈ ਤੇ ਅਰਥ ਦੇ ਨਾਲ ਦੂਸਰੇ ਜੋ ਪਰਮਾਰਥੀ ਅਲੰਕਾਰ ਆ ਉਹ ਸਮਝੇ ਜਾ ਸਕਦੇ ਹੈ। ਆਪ ਕਿਰਪਾ ਕਰੋ, ਜਿੱਥੇ ਹੋਰ ਸਤਿਗੁਰਾਂ ਦੇ ਨਾਲ ਆਪ ਨੂੰ ਬਾਣੀ ਰਚੀ ਹੈ, ਉੱਥੇ ਅੱਜ ਸੰਗਰਾਂਦ ਦਾ ਦਿਨ ਹੈ, ਸੰਗਤਾਂ ਦੇ ਤਾਈਂ ਆਪਦੇ ਮੁਖਾਰਬਿੰਦ ਤੋਂ ਸੁਣਨ ਦੀ ਸਰਧਾ ਹੈ, ਕਿਉਂਕਿ ਲੋਕਾਂ 'ਚ ਰਿਵਾਜ ਹੈ ਜੋ ਸ੍ਰੇਸ਼ਟ ਮਹਾਂਪੁਰਖ ਦੇ ਮੁਖੋਂ ਸੁਣੀਏ ਉਹ ਮਹੀਨਾ ਸੁਖਦਾਇਕ ਹੁੰਦਾ ਹੈ। ਆਪ ਮਹਾਰਾਜ ਸਰਬ ਕਲਾ ਸਮਰੱਥ ਹੋ, ਸਾਰੀ ਦੁਨੀਆ ਦੀ ਸ਼੍ਰੇਸ਼ਟਤਾ ਪੈਦਾ ਕਰਨ ਵਾਲੇ ਹੋ, ਆਪ ਹੀ ਆਪਣੇ ਮੁਖਾਰਬਿੰਦ ਤੋਂ ਸਤਿਗੁਰੂ ਰਸਨਾ ਤੋਂ ਬਾਰਾਂ ਮਾਹਾਂ ਸੁਣਾਓ। ਆਪਦੇ ਸਿੱਖੀ ਪੰਥ ਨੂੰ ਕਿਸੇ ਦੇ ਮੁਥਾਜ ਨਾ ਰੱਖੋ, ਆਪ ਦੀ ਰਸਨਾ ਤੋਂ ਹੀ ਸੁਣਨਾ ਚਾਹੁੰਦੇ ਹਾਂ। ਸੁਣ ਕੇ ਗੁਰੂ ਮਹਾਰਾਜ ਸਾਹਿਬ ਜੀ ਨੇ ਉਸ ਵਕਤ ਇਹ ਭਾਈ ਬੁੱਢੇ ਸਾਹਿਬ ਦੀ ਪ੍ਰਾਰਥਨਾ ਨੂੰ ਚੇਤ ਦੇ ਮਹੀਨੇ ਦੀ ਸੰਗਰਾਂਦ ਸੀ, ਬਾਰਾਂ ਮਾਹਾਂ ਉਚਾਰਨ ਕੀਤਾ।
ਇਸ ਬਾਰੇ ਮਾਹੇ ਵਿੱਚ ਆਗਿਆ ਕੀਤੀ ਕਿ ਜਦੋਂ ਕੜਾਹ ਪ੍ਰਸ਼ਾਦ ਹਜ਼ੂਰੀ ਚ ਆਇਆ ਹੋਵੇ ਸੰਗਰਾਂਦ ਦੇ ਦਿਨ, ਉਸ ਵੇਲੇ ਭਾਈ ਬਾਰੇ ਮਾਹੇ ਦਾ ਪਾਠ ਕਰਨਾ। ਇਹ ਨਿਯਮ ਗੁਰੂ ਮਹਾਰਾਜ ਗੁਰੂ ਅਰਜਨ ਸਾਹਿਬ ਜੀ ਨੇ ਆਪ ਕਾਇਮ ਕੀਤਾ। ਸਾਧ ਸੰਗਤ ਜੀ, ਇਸ ਪ੍ਰਕਾਰ ਇਹ ਮਰਜ਼ਾਦਾ ਕਾਇਮ ਕਰਕੇ ਹੁਣ ਗੁਰੂ ਮਹਾਰਾਜ ਸਾਹਿਬ ਜੀ ਫਿਰ ਦਸਵੇਂ ਪਾਤਸ਼ਾਹ ਜੋ ਦਸਵੇਂ ਸਾਹਿਬ ਅਠਤਾਲੀ ਸਿੰਘਾਂ ਨੂੰ ਅਰਥ ਪੜ੍ਹਾਏ ਹਨ, ਉਸ ਵਕਤ ਇਸ ਬਾਣੀ ਦੇ ਪਵਿੱਤਰ ਅਰਥ ਕੀਤੇ ਜੋ ਦਮਦਮੀ ਸਰੂਪ ਲਿਖਾ ਕੇ ਮਹਾਰਾਜ ਸਾਹਿਬ ਜੀ ਧੀਰ ਮੱਲ ਨੇ ਕਰਤਾਰਪੁਰ ਸਾਹਿਬ ਵਾਲੀ ਬੀੜ ਨਹੀਂ ਸੀ ਦਿੱਤੀ। ਨੌਵੇਂ ਪਾਤਸ਼ਾਹ ਦੀ ਬਾਣੀ ਚਾੜ੍ਹਨ ਵਾਸਤੇ ਸਤਿਗੁਰਾਂ ਨੇ ਮੰਗਵਾਈ ਸੀ। ਉਸ ਵੇਲੇ ਕਿਹਾ ਜੇ ਉਸੇ ਗੁਰਿਆਈ ਦੇ ਮਾਲਕ ਗੁਰੂ ਸਾਹਿਬ ਹਨ, ਆਪ ਕਿਉਂ ਨਹੀਂ ਰਚ ਲੈਂਦੇ? ਕਿਉਂ ਗੁਰੂ ਸਾਹਿਬ ਨੇ ਫਿਰ ਕੰਠੋਂ ਉਚਾਰਿਆ ਸੀ। ਭਾਈ ਮਨੀ ਸਿੰਘ ਸਾਹਿਬ ਜੀ ਲਿਖਾਰੀ ਲਾ ਕੇ ਤੇ ਉਸ ਵੇਲੇ ਮਹਾਰਾਜ ਸਾਹਿਬ ਜੀ ਨੇ ਦਮਦਮੇ ਸਾਹਿਬ ਨੌ ਮਹੀਨੇ ਨੌ ਦਿਨ ਨੌ ਪਹਿਰ ਨੌ ਘੜੀਆਂ ਮਹਾਰਾਜ ਰਾਜੇ ਹਨ। ਉਸ ਵਕਤ ਨਾਲੇ ਤਾਂ ਬਾਣੀ ਦੇ ਅਰਥ ਸੁਣਾਏ ਹਨ ਸਿੰਘਾਂ ਨੂੰ, ਤੇ ਨਾਲੇ ਗੁਰੂ ਸਾਹਿਬ ਅੰਮ੍ਰਿਤ ਵੇਲੇ ਲਿਖਾਇਆ ਕਰਦੇ, ਪਿਛਲੇ ਪਾਰ ਬਾਣੀ ਦੇ ਅਰਥ ਸਿੱਖਾਂ ਨੂੰ ਪੜ੍ਹਾਇਆ ਕਰਦੇ। ਜੋ ਸਿੱਖ ਓੰਕਾਰ ਦੇ ਸ਼ਬਦ ਤੇ ਸ਼ੰਕਾ ਕੀਤੀ ਸੀ ਕਿ ਜਾਣੇ ਗੁਰਸੂਰਾ ਤੇ ਮਹਾਰਾਜ ਕਹੀ ਭਾਈ ਕਾਇ ਜਾਣੇ ਗੁਰਸੂਰਾ ਪੜੋ, ਜਾਂ ਗੁਰੂ ਸੂਰਮੇ ਜਾਣਦੇ ਜਾਂ ਪਰਮੇਸ਼ਰ ਆਪ ਦੀ ਕੀਮਤ ਨੂੰ ਜਾਣਦਾ। ਸੁਣ ਕੇ ਸਿੱਖਾਂ ਨੇ ਕਿਹਾ ਮਹਾਰਾਜ ਅਰਥ ਤੋਂ ਬਿਨਾਂ ਸਮਝ ਨਹੀਂ ਪੈਂਦੀ ਬਾਣੀ ਦੀ। ਤਾਂ ਸਤਿਗੁਰੂ ਜੀ ਨੇ ਪਵਿੱਤਰ ਅਰਥ ਸੁਣਾਏ ਸਨ। ਕਲਗੀਧਰ ਜੀ ਨੇ ਸਿੱਖਾਂ ਦਾ ਮਨੋਰਥ ਪੂਰਾ ਕਰਨ ਵਾਲੇ ਦਮਦਮੇ ਸਾਹਿਬ ਚ ਆ ਕੇ ਉਹ ਪਵਿੱਤਰ ਦਮਦਮੀ ਜੋ ਮਰਜ਼ਾਦਾ ਹੈ, ਜਿਸ ਮਰਜ਼ਾਦਾ ਨੂੰ ਬਾਬੇ ਦੀਪ ਸਿੰਘ ਨੇ ਤਾਂ ਉੱਥੇ ਲਿਖਾਰੀ ਬਣ ਕੇ ਕਾਇਮ ਰੱਖਿਆ ਦਮਦਮੇ ਸਾਹਿਬ 'ਚ। ਭਾਈ ਮਨੀ ਸਿੰਘ ਸਾਹਿਬ ਨੂੰ ਹਜ਼ੂਰ ਸਾਹਿਬ ਤੋਂ ਗ੍ਰੰਥੀ ਬਣਾ ਕੇ ਦਰਬਾਰ ਸਾਹਿਬ ਦੇ ਭੇਜਿਆ। ਭਾਈ ਮਨੀ ਸਿੰਘ ਸਾਹਿਬ ਅਰਥਾਂ ਦੀ ਟਕਸਾਲ ਜਿਹੜੀ ਸੀ ਉਹ ਹਰਿਮੰਦਰ ਸਾਹਿਬ ਦੇ ਚ ਆ ਕੇ ਚਲਾਈ, ਨਾਲੇ ਉੱਥੇ ਗ੍ਰੰਥੀ ਰਹੇ। ਇਸ ਪ੍ਰਕਾਰ ਸਾਹਿਬ ਸੰਗਤ ਜੀ ਇਹ ਟਕਸਾਲ ਜਿਹੜੀ ਕਲਗੀਧਰ ਦੀ ਚਲਾਈ ਹੋਈ ਹੈ, ਉਹ ਸਤਿਗੁਰੂ ਮਹਾਰਾਜ ਸਾਹਿਬ ਅਰਥ ਇਸ ਪ੍ਰਕਾਰ ਆਪਾਂ ਨੂੰ ਬਖਸ਼ਿਸ਼ ਕਰਦੇ ਹਨ। ਸੁਣੋ।